ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਹੋਪ ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ ਤੇ ਅਸੀਂ ਵੀ ਵਧੀਆ ਠੀਕ ਠਾਕ ਜੀ। ਤੇ ਅੱਜ ਹੈਗਾ ਹੈ ਸੈਕੰਡ ਡੇ ਆਪਣੀ ਡਾਈਟਿੰਗ ਦਾ, ਜਿਹਦੇ ਵਿੱਚ ਆਪਾਂ ਨੇ ਜਿਹੜੀ ਆਪਣੀ ਡਾਈਟਿੰਗ ਹੈਗੀ ਹੈ, ਛੋਟੀ ਛੋਟੀ ਡਾਈਟਿੰਗ ਫੋਲੋ ਕਰ ਰਹੇ ਹਾਂ ਤੇ ਐਕਸਰਸਾਈਜ਼ ਵੀ ਮਾਰਨਿੰਗ ਟਾਈਮ। ਐਕਚੁਅਲੀ ਇਹ ਵਲੌਗ ਮੈਂ ਕੰਟੀਨਿਊ ਕਰ ਰਹੀ ਹਾਂ ਟਿਊਜ਼ਡੇ ਈਵਨਿੰਗ ਹੀ। ਸੋ ਤੁਹਾਡੇ ਕੋਲੇ ਤਾਂ ਮੀਨਸ ਪਹੁੰਚੂਗਾ ਉਹੀ ਜਿਵੇਂ ਅੱਜ ਕਿ ਹੁਣ ਤੁਸੀਂ ਵੀਡੀਓ ਜਿਸ ਟਾਈਮ ਦੇਖ ਰਹੇ ਹੋ। ਤੇ ਮੈਂ ਤੇ ਪਰਨੀਤ, ਪਰਨੀਤ ਨੂੰ ਮੈਂ ਆਪਣਾ ਇਹਦੇ 'ਚ ਕੰਪੈਨੀਅਨ ਬਣਵਾਇਆ ਆ ਨਾਲ ਐਕਸਰਸਾਈਜ਼ ਕਰਨ ਵਾਸਤੇ, ਤਾਂ ਕਿ ਆਪਾਂ ਦੋਨਾਂ ਨੂੰ ਮੋਟੀਵੇਸ਼ਨ ਜਿਹੀ ਮਿਲਦੀ ਰਹੇ ਤੇ ਅਸੀਂ ਦੋਨੇ ਐਕਸਰਸਾਈਜ਼ ਕਰਦੇ ਰਹੀਏ। ਤੇ ਮਨਦੀਪ ਦੀਦੀ ਨੇ ਮੈਨੂੰ ਆਪਣਾ weight ਦੱਸਤਾ, ਉਹਨਾਂ ਦਾ ਹੈਗਾ 69 ਤੇ ਮੇਰਾ ਹੈਗਾ 75। ਸੋ ਦੇਖਦੇ ਹਾਂ ਕੀ ਬਣਦਾ ਆ। ਬਸ ਤੁਸੀਂ ਸਾਰੇ ਜਣੇ ਹੱਲਾਸ਼ੇਰੀ ਦਿੰਦੇ ਰਹੋ, ਠੀਕ ਆ, ਤਾਂ ਕਿ ਅਸੀਂ ਹਿੰਮਤ ਨਾ ਹਾਰੀਏ। ਤੇ ਹੁਣ ਟਾਈਮ ਹੋ ਚੁੱਕਿਆ ਜੀ 4:30 ਵਜੇ ਦਾ ਤੇ ਅੱਜ ਬਣਾਉਣੀ ਹੈ ਅਸੀਂ ਆਲੂ ਗੋਭੀ ਦੀ ਸਬਜ਼ੀ। ਤੇ ਮੈਂ ਬਸ ਕੱਟਦੀ ਹਾਂ ਹੁਣ, ਸਬਜ਼ੀ ਦੀ ਤਿਆਰੀ ਕਰਦੀ ਹਾਂ, ਕਿਉਂਕਿ ਹੁਣ ਹੌਲੀ ਹੌਲੀ ਕੱਟਣ ਲੱਗਾਂਗੇ ਨਾ ਫੇਰ ਕਿਤੇ, ਕਿਉਂਕਿ ਸਬਜ਼ੀ ਨਾ ਉਨੀ ਬਣਾਉਣ ਨੂੰ ਟਾਈਮ ਨਹੀਂ ਲੱਗਦਾ ਜਿੰਨਾ ਕੱਟਣ ਕੁੱਟਣ ਨੂੰ ਲੱਗ ਜਾਂਦਾ। ਤੇ ਹੁਣ ਬਸ ਮੈਂ ਸਬਜ਼ੀ ਕੱਟਦੀ ਹਾਂ, ਕਿਉਂਕਿ ਅਸੀਂ ਸੋਚਿਆ ਕਿ ਸ਼ਾਮ ਨੂੰ ਵੀ ਐਕਸਰਸਾਈਜ਼ ਕਰਿਆ ਕਰੀਏ ਤੇ ਸ਼ਾਮ ਨੂੰ ਵੀ ਮੈਂ ਕਰਨੀ ਹੈ, ਤਾਂ ਕਰਕੇ ਮੈਂ ਸਬਜ਼ੀ ਲੱਗੀ ਹਾਂ ਟਾਈਮ ਨੂੰ ਟਾਈਮ ਦੇ ਨਾਲ ਬਣਾਉਣ, ਕਿ ਮੈਂ ਸ਼ਾਮ ਨੂੰ ਐਕਸਰਸਾਈਜ਼ ਵੀ ਕਰ ਲਾਂ ਤੇ ਬਾਕੀ ਜਿਹੜੇ ਸਾਰੇ ਨਿੱਕੇ ਨਿੱਕੇ ਕੰਮ ਨੇ ਉਹ ਵੀ ਕਰ ਲਾਂ, ਜਿੱਦਾਂ ਕੱਪੜੇ ਪ੍ਰੈਸ ਕਰਨੇ ਆ, ਫਤਿਹ ਹੋਰਾਂ ਨੂੰ ਪੜ੍ਹਾਉਣਾ। ਬਾਕੀ ਦੇਖ ਰਹੇ ਹਾਂ ਕੀ ਬਣਦਾ ਆ ਫਤਿਹ ਹੋਰਾਂ ਦਾ ਟਿਊਸ਼ਨ ਵਗੈਰਾ ਦਾ, ਦੇਖਦੇ ਫਿਰਦੇ ਹਾਂ। ਜੋ ਵੀ ਹੋਇਆ ਤੁਹਾਨੂੰ ਅਪਡੇਟ ਕਰਾਂਗੇ ਜ਼ਰੂਰ। ਹੋ ਵਾਹਿਗੁਰੂ। ਸੋ ਚਲੋ ਜੀ, ਮੈਂ ਸਬਜ਼ੀ ਸੁਬਜ਼ੀ ਪਹਿਲਾਂ ਕੱਟ ਲਵਾਂ, ਫਿਰ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ। ਦੀਦੀ ਦਾ ਮੈਸੇਜ ਆ ਰਿਹਾ ਹੈ ਤੇ ਅੱਜ ਮੈਂ ਦੀਦੀ ਦੇ ਮੈਸੇਜ ਦਾ ਜ਼ਰੂਰ ਰਿਪਲਾਈ ਕਰਨਾ ਹੈ। ਵੈਸੇ ਦੇਖ ਲਓ ਲਾਈਵ ਦੀਦੀ, ਆ ਦੇਖੋ ਜਿਹੜੇ ਟਾਈਮ ਰੁਪਿੰਦਰ ਦੀਦੀ ਤੁਹਾਡਾ ਮੈਸੇਜ ਆ ਰਿਹਾ ਜਿਹੜੇ ਟਾਈਮ, ਤੇ ਆ ਦੇਖੋ ਮੈਂ ਨਾਲ ਸਬਜ਼ੀ ਵੀ ਕੱਟ ਰਹੀ ਹਾਂ, ਸਾਰਾ ਸਾਜੋ ਸਮਾਨ ਇੱਥੇ ਲੈ ਕੇ ਬੈਠੀ ਹਾਂ। ਬਟ ਪਹਿਲਾਂ ਮੈਂ ਰਿਪਲਾਈ ਕਰਾਂਗੀ ਦੀਦੀ ਦਾ ਕਿ ਹਾਂਜੀ ਦੀਦੀ, ਫਤਿਹ ਵੀ ਬਹੁਤ ਵਧੀਆ। ਹੁਣ ਆਪਾਂ ਜੀ ਸਬਜ਼ੀ ਕੱਟਣ ਲੱਗ ਰਹੇ ਹਾਂ ਇੱਥੇ। ਮੈਂ ਤੁਹਾਨੂੰ ਦੱਸਤਾ ਨਾ ਕੀ ਬਣਾਉਣਾ ਸੱਚ। ये आज हम बनाएंगे शरारा आलू गोभी की सब्जी। ਤੇ ਮੌਸਮ ਬਹੁਤ ਹੀ ਸੋਹਣਾ ਹੋ ਗਿਆ, ਬਹੁਤ ਹੀ ਜ਼ਿਆਦਾ ਸੋਹਣਾ ਹੋ ਗਿਆ। ਤੇ ਬਸ ਹੁਣ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਆ, ਹਨਾ ਪਰਨੀਤ? ਸ਼ਾਮਾਂ ਨੂੰ ਵੀ ਬੜੀ ਰੌਣਕ ਰੌਣਕ ਜਿਹੀ ਲੱਗਦੀ ਹੈ। ਵਧੀਆ ਦਿਨ ਹੋ ਗਏ, ਮਤਲਬ ਕਹਿਣ ਦਾ ਭਾਵ ਇਹ ਹੈ ਕਿ ਬਹੁਤ ਵਧੀਆ ਦਿਨ ਹੋ ਗਏ। ਤੇ ਆਹ ਦੇਖੋ ਜੀ, ਡਾਈਟਿੰਗ ਵਾਸਤੇ ਆਪਾਂ ਨੇ ਪਾਣੀ ਜਿਹੜੀ ਬੋਟਲ ਹੈਗੀ ਆ ਭਰ ਕੇ ਕੋਲ ਰੱਖੀ ਹੋਈ ਹੈ। ਤੇ ਇਹ ਇਹੋ ਜਿਹੀਆਂ ਬੋਤਲਾਂ ਜਿਹੜੀਆਂ ਨੇ ਆਪਾਂ ਨੇ ਦਿਨ ਦੇ ਤਿੰਨ ਚਾਰ ਇਹੋ ਜਿਹੀਆਂ ਬੋਤਲਾਂ ਗਟਕ ਜਾਣੀਆਂ ਨੇ ਪਾਣੀ ਦੀਆਂ, ਠੀਕ ਹੈ। ਇਹ ਡਾਈਟਿੰਗ ਦੇ ਅੰਦਰ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦਾ ਆ ਵਾਟਰ।
ਚਲੋ ਜੀ, ਮੈਂ ਸਬਜ਼ੀ ਕੱਟਾਂ ਹੁਣ। ਜਦੋਂ ਸਬਜ਼ੀ ਨੂੰ ਆਪਾਂ ਤੜਕਾ ਤੁੜਕਾ ਲਾਵਾਂਗੇ, ਉਦੋਂ ਮਿਲਾਂਗੇ ਤੁਹਾਨੂੰ। ਇਹ ਮੇਰੀ ਸ਼ਾਮਾਂ ਦੀ ਰੂਟੀਨ ਹੀ ਹੈ। ਈਵਨਿੰਗ, ਮਾਰਨਿੰਗ ਰੂਟੀਨ ਦਾ ਤੇ ਔਖਾ ਹੀ ਹੈ ਕੰਮ ਥੋੜਾ ਜਿਹਾ, ਤੇ ਈਵਨਿੰਗ ਰੂਟੀਨ ਮੈਂ ਤੁਹਾਨੂੰ ਦਿਖਾ ਸਕਦੀ ਹਾਂ। ਤੇ ਜਦੋਂ ਮੈਂ ਐਕਸਰਸਾਈਜ਼ ਕਰਿਆ ਕਰਾਂਗੀ ਨਾ, ਉਦੋਂ ਵੀ ਮੈਂ ਤੁਹਾਨੂੰ ਦੱਸਿਆ ਕਰਾਂਗੀ, ਮੈਂ ਤੁਹਾਨੂੰ ਗਾਈਡ ਕਰਿਆ ਕਰਾਂਗੀ। ਮੈਂ ਹੌਲੀ ਹੌਲੀ ਟ੍ਰੇਨਰ ਬਣ ਜਾਣਾ। ਮੈਂ ਹੌਲੀ ਹੌਲੀ ਤੁਹਾਨੂੰ ਦੱਸਿਆ ਕਰਾਂਗੀ ਐਕਸਰਸਾਈਜ਼ ਕਿਵੇਂ ਕਰਨੀ ਹੈ ਤੇ ਕਿਹੜੀ ਕਰਨੀ ਹੈ, ਠੀਕ ਹੈ? ਬੈਲੀ ਫੈਟ ਕਮ करने के लिए कौन सी एक्सरसाइज करनी है, ਫੁੱਲ ਬਾਡੀ ਫੈਟ करने के लिए कौन सी एक्सरसाइज करनी है। ਚਲੋ ਜੀ, ਜ਼ਿਆਦਾ ਆਪਾਂ ਗੱਲਾਂ ਨਹੀਂ ਮਾਰਨੀਆਂ ਹੈਗੀਆਂ, ਆਪਾਂ ਪਹਿਲਾਂ ਕੰਮ ਕਰ ਲਈਏ। ਫਿਲਹਾਲ ਅਸੀਂ ਸਬਜ਼ੀ ਬਣਾਉਣ ਵਾਸਤੇ ਕਿਹੜੀ ਸਬਜ਼ੀ ਕੱਟਣੀ ਹੈ, ਪਹਿਲਾਂ ਆਪਾਂ ਇਹ ਕੰਮ ਕਰ ਲਈਏ, ਠੀਕ ਹੈ ਜੀ? ਓਕੇ ਜੀ। ਲੈ ਗੱਡੀ ਤੇ ਨੇ। ਤੂੰ ਤੇ ਹਾਂ, ਤੂੰ ਤੇ ਗੋਰਾ ਹੋ ਹਾਂ। ਸਾਡੇ ਆ ਮੁੰਡੇ ਨੂੰ ਪਤਾ ਨਹੀਂ ਕੀ ਸ਼ਦਾ ਹੋ ਗਿਆ ਗੋਰਾ ਹੋਣ ਦਾ। ਅੱਜ ਇਹਨੇ ਇਨੋ ਲਾਈ ਹੈ, ਇਨੋ। ਇਨੋ ਲਾਈ। ਲੈ ਦੱਸਾਂਗੀ ਮੈਂ ਤਾਂ ਵੀ ਸਾਡੇ ਮੁੰਡੇ ਨੇ ਇਨੋ। ਕੀ ਕਹਿ ਦੋ? ਇੱਕ ਡਰਾਇੰਗ ਲਈ ਆਇਓ, ਡਰਾਇੰਗ। ਅਮਨ, ਜਾ ਕਹਿ ਗਿਆ ਡਰਾਇੰਗ ਕਲਰ ਲੈ ਕੇ ਆਇਓ ਭਾਈ ਇੱਕ। ਬਸ ਸਿੰਪਲ ਡਰਾਇੰਗ।
ਇੱਕ ਪੈਨਸਲ ਕਲਰ ਲੈ ਆਇਆ, ਠੀਕ ਹੈ? ਠੀਕ ਹੈ, ਠੀਕ ਹੈ ਪਾਪਾ, ਠੀਕ ਹੈ। ਨਹੀਂ, ਨਹੀਂ, ਪੈਨਸਲ ਕਲਰ, ਠੀਕ ਹੈ, ਠੀਕ ਹੈ।
ਓਏ ਚਲੋ ਆਜੋ। ਲਓ ਜੀ, ਅੱਜ ਹੋਰ ਨਵੇਂ ਪਲਾਂਟ ਲਵਾ ਲਏ। ਕਿੰਨੇ ਸੋਹਣੇ ਫੁੱਲ ਆਏ ਹੋਏ ਨੇ ਪਰਨੀਤ, ਹਨਾ? ਇੱਕ ਆਹ ਲਵਾ ਲਿਆ ਤੇ ਕੁਛ ਆਹ ਲਵਾਏ ਨੇ। ਲਿਆ ਦੇਣਗੇ ਬੇਟੇ, ਵੈਸੇ ਹੀ ਹੱਸ ਰਹੇ ਸੀਗੇ ਉਹ, ਪਰ ਹਾਂ, ਪੈਨਸਲ ਕਲਰ ਲਿਆ ਦੇਣਗੇ, ਠੀਕ ਹੈ। ਤੇ ਲਓ ਜੀ, ਚਲੇ ਗਏ ਸਾਰੇ ਆਪੋ ਆਪਣੀ ਡਿਊਟੀ ਤੇ ਅਸੀਂ ਵੀ ਪਹੁੰਚ ਚੁੱਕੇ ਹਾਂ ਆਪਣੇ ਕਿਚਨ 'ਚ, ਆਪਣੀ ਹੁੰਮ ਹੁਮਾ ਕੇ ਜਿਹੜੀ ਡਿਊਟੀ ਹੈਗੀ ਆ ਉਹ ਕਰਨ ਵਾਸਤੇ। ਤੇ ਗੋਭੀ ਹੈ, ਗੋਭੀ ਨੂੰ ਪਹਿਲਾਂ ਗਰਮ ਪਾਣੀ 'ਚ ਧੋਣਾ ਤੇ ਪਹਿਲਾਂ ਮੈਂ ਗੋਭੀ ਵਾਸਤੇ ਪਾਣੀ ਰੱਖਾਂ ਗਰਮ, ਉਸ ਤੋਂ ਬਾਅਦ ਦੇਖਦੇ ਹਾਂ ਬਾਕੀ ਦੇ ਸਾਰੇ ਕੰਮ। ਲਓ ਜੀ, ਇੱਧਰ ਪਾਸਤਾ ਜੀ ਤੜਕਾ ਲੱਗਣਾ ਸ਼ੁਰੂ ਹੋ ਗਿਆ। ਇੱਕ ਪਾਸੇ ਇੱਧਰ ਮੈਂ ਗੋਭੀ ਤੇ ਆਲੂ ਦੋਨੇ ਚੀਜ਼ਾਂ ਬੋਇਲ ਕਰ ਲਈਆਂ ਨੇ। ਇੱਕ ਪਾਸੇ ਥੋੜਾ ਜਿਹਾ ਸਮਾਨ ਮੈਂ ਉਹਦਾ ਕੱਟ ਕੇ ਰੱਖਿਆ। ਅਮਨ ਕਹਿੰਦੀ ਨਾਲ ਰਾਈਸ ਬਣਾਏ ਨੇ। ਇੱਕ ਗਲਾਸ ਮੈਂ ਤਾਂ ਰਾਈਸ ਭਿਓ ਕੇ ਰੱਖਤੇ, ਬਸ ਸਬਜ਼ੀ ਨੂੰ ਤੜਕਾ ਲਾ ਕੇ ਨਾਲ ਰਾਈਸ ਬਣਾਉਣੀ ਆ ਤੇ ਆਟਾ ਗੁੰਨ ਕੇ ਰੱਖ ਦਾਂਗੀ ਬਸ। ਤੇ ਫੁਲਕੇ ਫਿਰ ਆਪਾਂ ਉਦੋਂ ਬਣਾ ਲਾਂਗੇ ਜਦੋਂ ਖਾਣੇ ਹੋਣਗੇ, ਜਾਂ ਫਿਰ ਬਣਾ ਕੇ ਪਹਿਲਾਂ ਹੀ ਰੱਖ ਲਾਂਗੇ। ਮੈਂ ਪਹਿਲਾਂ ਸਬਜ਼ੀ ਨੂੰ ਤੜਕਾ ਲਾ ਕੇ ਮੈਂ ਵਿੱਚ ਜਾ ਕੇ ਕੱਪੜੇ ਪ੍ਰੈਸ ਕਰਕੇ ਆਉਂਗੀ, ਕਿਉਂਕਿ ਅੱਜ ਕੱਲ੍ਹ ਨਾ ਲਾਈਟ ਦਾ ਮੌਸਮ ਥੋੜਾ ਜਿਹਾ ਖਰਾਬ ਰਹਿੰਦਾ ਤੇ ਲਾਈਟ ਦਾ ਕੋਈ ਭਰੋਸਾ ਜਿਹਾ ਨਹੀਂ ਰਹਿੰਦਾ ਹੈਗਾ ਕਿ ਕਦੋਂ ਬੰਦ ਹੋ ਜਾਵੇ ਲਾਈਟ। ਲਓ ਜੀ, ਆਲ ਡਨ। ਆਪਣੀ ਸਬਜ਼ੀ, ਰਾਈਸ ਬਣ ਚੁੱਕੇ ਨੇ ਤੇ ਇੱਧਰ ਮੈਂ ਆਟਾ ਗੁੰਨ ਕੇ ਰੱਖ ਦਿੱਤਾ ਹੈ ਥੋੜਾ ਜਿਹਾ। ਬਸ ਕੱਪੜੇ ਪ੍ਰੈਸ ਕਰਕੇ ਉਸ ਤੋਂ ਬਾਅਦ ਫਿਰ ਮੈਂ ਫੁਲਕੇ ਬਣਾਉਂਗੀ। ਮੀਨਸ 90% ਕੰਮ ਖਤਮ ਹੋ ਚੁੱਕਿਆ, ਜਸਟ 10% ਲੈਫਟ ਹੈ ਡਿਨਰ ਦਾ। ਬਸ ਮੈਂ ਹੁਣ ਜਾ ਰਹੀ ਹਾਂ ਕੱਪੜੇ ਪ੍ਰੈਸ ਕਰਨ ਤੇ ਕੱਪੜੇ ਪ੍ਰੈਸ ਕਰਕੇ ਆ ਕੇ ਬਸ ਫੁਲਕੇ ਬਣਾਉਂਦੇ ਆ, ਫਿਰ ਬੱਚਿਆਂ ਨੂੰ ਦਿੰਦੇ ਹਾਂ ਆਪਾਂ ਰੋਟੀ। ਤੇ ਸਬਜ਼ੀ ਪੂਰੀ ਐਨ ਘੈਂਟ ਬਣੀ ਆ, ਪੂਰੀ ਮਸਤ ਬਣੀ ਆ, ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਬਹੁਤ ਚੰਗੀ ਬਣੀ ਸਬਜ਼ੀ।
ਲਓ ਜੀ, ਸਕੂਲ ਤੋਂ ਆ ਚੁੱਕੇ ਆ ਤੇ ਤੁਸੀਂ ਦੇਖ ਲਈ ਆਪਾਂ ਦੀ ਸ਼ਾਮਾਂ ਦੀ ਜਿਹੜੀ ਰੂਟੀਨ ਹੈਗੀ ਹੈ। ਤੇ ਹੁਣ ਟਾਈਮ ਹੋ ਗਿਆ 3:30 ਵਜੇ ਦਾ ਤੇ ਮੈਂ ਬਸ ਸਕੂਲ ਤੋਂ ਆ ਕੇ ਆਪਣੇ ਵਾਸਤੇ ਚਾਹ ਬਣਾਈ ਆ। ਅੱਜ ਫਤਿਹ ਹੋਣੀ ਕਦੋਂ ਆਏ, ਮੈਨੂੰ ਕੁਝ ਵੀ ਨਹੀਂ ਪਤਾ ਲੱਗਿਆ। ਮੈਂ ਸੌਂ ਗਈ ਸੀਗੀ, ਮੈਨੂੰ ਨੀਂਦ ਆਈ ਸੀਗੀ। ਮੈਨੂੰ ਨਹੀਂ ਪਤਾ ਕਿੰਨੇ ਪਿਕ ਕੀਤਾ, ਕਿੰਨੇ ਨਹੀਂ। ਤੇ ਹੁਣ ਮੈਂ ਬਸ ਚਾਹ ਬਣਾਈ ਆ ਆਪਣੇ ਵਾਸਤੇ, ਆਪਾਂ ਚਾਹ ਪੀਂਦੇ ਆ ਤੇ ਉਦੋਂ ਬਾਅਦ ਦੇਖਾਂਗੇ ਸ਼ਾਮਾਂ ਸ਼ੂਮਾਂ ਦਾ ਕੀ ਕਰਨਾ ਆ। ਮਤਲਬ ਉਹੀ ਬਾਰ-ਬਾਰ ਉਹੀ ਰੂਟੀਨ, ਬਾਰ-ਬਾਰ ਉਹੀ ਰੂਟੀਨ। ਯਾਰ ਬੰਦਾ ਨਾ ਐ ਹੁੰਦਾ ਰੋਜ਼ ਕੁਝ ਨਵਾਂ ਹੋਵੇ ਕਰਨ ਨੂੰ, ਪਰ ਚਲੋ ਜੀ। ਹੈਂ? ਨਾ ਤੁਸੀਂ ਆਂਦਿਆਂ, ਹਾਂਜੀ।
ਮੈਂ ਆਪਣੀ ਮਸਟੈਂਗ ਤੋਂ ਲਾਇਆ।
ਅੱਛਾ ਜੀ, ਲਓ ਜੀ, ਫਤਿਹ ਨੇ ਮਸਟੈਂਗ ਲੈ ਲਈ ਹੈ। ਪਤਾ ਕੀ ਹੁੰਦੀ, ਮਸਟੈਂਗ ਹੁੰਦੀ ਕਿ ਮੁਸਟੈਂਗ ਹੁੰਦੀ ਹੈ? ਹੈਂ? ਕੀ ਦਿਖਾਣਾ? ਆ ਦੇਖੋ, ਫਤਿਹ ਦੇ ਸਕੂਲ ਚ ਅੱਜ ਕੱਲ ਹੋਣੀਆਂ ਨੇ ਗੇਮਸ ਤੇ ਅੱਜ ਫਤਿਹ ਨੇ ਆ ਬਣਾਈ ਐਕਟੀਵਿਟੀ। ਵਾਓ, ਬਹੁਤ ਸੋਹਣੀ ਲੱਗੀ ਓਏ। ਅੱਛਾ ਜੀ। ਨਾ ਤੁਸੀਂ ਆ ਕੇ ਰਸਮਲਾਈ ਖਾ ਲਈ, ਤੁਹਾਨੂੰ ਮੰਮਾ ਦਾ ਨਹੀਂ ਚੇਤਾ? ਕੰਮ ਵਾਰੀ ਮੰਮਾ ਦਾ ਚੇਤਾ ਆਉਂਦਾ ਵੀ ਗਗਨ ਨੂੰ ਬੁਲਾਓ, ਆਹ ਕੰਮ ਕਰਨਾ ਹੈ, ਤੇ ਖਾਣ ਵਾਰੀ ਨਹੀਂ ਮੰਮਾ ਦਾ ਚੇਤਾ ਆਉਂਦਾ ਹੈਗਾ। ਬੋਲੋ। ਅੱਜ ਬਣਾਓ ਸ਼ਾਮ ਦੀ ਰੋਟੀ ਆਪੇ, ਅੱਜ ਨਹੀਂ ਮੈਂ ਬਣਾਣੀ ਹੈਗੀ। ਅੱਜ ਮੈਂ ਚਾਹ ਵੀ ਆਪਣੀ ਹੀ ਬਣਾਈ ਬਸ, ਕਿਸੇ ਦੀ ਨਹੀਂ ਬਣਾਈ ਹੈਗੀ। ਆਪੇ ਪੀਓ ਅੱਜ ਬਣਾ ਕੇ।
ਕਿਹੜੀ?
ਇੱਧਰ ਬੋਲੋ ਹੁਣ।
ਹਾਂਜੀ।
ਤੁਸੀਂ ਵੀ ਨਹੀਂ ਕਿਹਾ ਹੈਗਾ ਵੀ ਮੰਮਾ ਨੂੰ ਮੈਂ ਦੇ ਕੇ ਆਵਾਂ।
ਭੁੱਲ ਗਿਆ ਮੈਂ।
ਕੀ ਭੁੱਲ ਗਿਆ?
ਮੈਂ ਕਿਹਾ ਸਕੂਲ।
ਕੋਈ ਗੱਲ ਨਹੀਂ, ਆਹ ਦੇਖ ਲਓ, ਕਹਿੰਦਾ ਮੈਨੂੰ ਲੱਗਿਆ ਵੀ ਤੁਸੀਂ ਸਕੂਲ ਹੋ ਵੀ ਮੈਂ ਭੁੱਲ ਗਿਆ। ਕੋਈ ਨਾ, ਅੱਜ ਮੈਂ ਵੀ ਭੁੱਲ ਜੂੰਗੀ। ਠੀਕ ਹੈ?
ਠੀਕ ਹੈ।
ਇੱਧਰ ਫੜਾ ਮੇਰਾ ਫੋਨ।
ਮੈਂ ਦੇਖਣਾ।
ਨਹੀਂ ਨਹੀਂ ਫਤਿਹ, ਇੱਧਰ ਫੜਾ ਦੋ। ਤੇ ਇੱਕ ਮੇਰੇ ਦੀਦੀ ਕਮਲਜੀਤ, ਪਤਾ ਨਹੀਂ ਕੀ ਇਹਨਾਂ ਦਾ ਨਾਮ ਸੀਗਾ, ਸ਼ਾਇਦ ਕੁਲਵਿੰਦਰ, ਉਹ ਕਹਿ ਰਹੇ ਸੀਗੇ ਕਿ ਗਗਨ ਦੀਦੀ ਨੂੰ ਤੁਹਾਡੇ ਨਾਲ ਗੱਲ ਕਰਨੀ ਹੈ। ਤੇ ਤੁਸੀਂ ਦੀਦੀ, ਮੇਰੀ ਆਈਡੀ ਹੈਗੀ ਹੈ ਗਗਨਬਾਸੀ 24 ਇੰਸਟਾ ਆਈਡੀ, ਉਹਦੇ ਤੇ ਮੈਨੂੰ ਤੁਸੀਂ ਮੈਸੇਜ ਕਰ ਲਿਓ, ਆਪਣਾ ਨਾਮ ਜ਼ਰੂਰ ਨਾਲ ਮੈਂਸ਼ਨ ਕਰ ਦਿਓ ਤੇ ਉੱਥੇ ਮੈਂ ਤੁਹਾਡੇ ਨਾਲ ਗੱਲ ਕਰ ਲਾਂਗੀ ਜੋ ਵੀ ਤੁਸੀਂ ਗੱਲ ਕਰਨੀ ਹੈ। ਕਿਉਂਕਿ ਫੋਨ ਨੰਬਰ ਤਾਂ ਇਦਾਂ ਫਿਰ ਆਪਾਂ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਫੋਨ ਨੰਬਰ, ਕੰਟੈਕਟ ਨੰਬਰ ਨਹੀਂ ਦੇ ਸਕਦੇ, ਹਨਾ, ਤੁਸੀਂ ਵੀ ਸਮਝ ਸਕਦੇ ਹੋ। ਤੇ ਇੰਸਟਾ ਆਈਡੀ ਮੇਰੀ ਗਗਨਬਾਸੀ 24 ਇਹ ਹੈਗੀ ਹੈ, ਇੱਥੇ ਆਪਾਂ ਗੱਲ ਕਰ ਲਾਂਗੇ ਜੋ ਵੀ ਤੁਸੀਂ ਪੁੱਛਣਾ ਆ। ਤੇ ਬਾਕੀ ਇੱਕ ਨਾ ਜੋਤ ਗਿੱਲ ਦੀਦੀ ਨੇ, ਮੈਨੂੰ ਨਹੀਂ ਪਤਾ ਉਹ ਕਿੱਥੇ ਨੇ, ਠੀਕ ਠਾਕ ਹੋ ਜਾਂ ਕਿਵੇਂ ਹੀ ਆ, ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਵੀ ਤੁਸੀਂ ਠੀਕ ਠਾਕ ਹੋ, ਵੀ ਕਿਤੇ ਘੁੰਮਣ ਗਏ ਹੋ ਜਾਂ ਕਿਵੇਂ।
ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ।
ਅੱਛਾ, ਐਡੀ ਕਾਹਲੀ ਕਾਹਲੀ? ਹੈਂ?
ਹੂੰ।
ਕੀ ਹੂੰ?
ਹੂੰ।
ਹੂੰ ਕੀ ਹੁੰਦਾ?
ਸ਼ਾਮਾਂ ਨੂੰ ਨਾ ਮੈਂ
ਹੂੰ ਕੀ ਹੁੰਦਾ?
ਹੂੰ ਦਾ ਮਤਲਬ ਹੁੰਦਾ ਹਾਂ। ਹੂੰ ਦਾ ਮਤਲਬ ਹੁੰਦਾ ਹਾਂ।
ਠੀਕ।
ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਤਦ ਤੱਕ ਲਈ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ, ਤੇ ਕੱਲ ਤੁਸੀਂ ਸਕੂਲ 'ਚ ਕਰਨ ਜਾਣਾ?
ਕੱਲ ਸਾਡੇ ਕੰਪੀਟੀਸ਼ਨ ਹੈ ਸਕੂਲ 'ਚ।
ਕੀ ਕਰਨਾ?
ਜਿਹੜਾ ਜਿੱਤੂਗਾ ਉਹਨੂੰ ਟਰੋਫੀ ਮਿਲਣੀ ਹੈ।
ਕੀ?
ਜਿਹੜਾ ਜਿੱਤੂਗਾ ਉਹਨੂੰ ਟਰੋਫੀ ਮਿਲਣੀ ਹੈ।
ਕਿਹੜੀ ਟਰੋਫੀ ਮਿਲਣੀ ਹੈ?
ਵੱਡੀ ਜੀ।
ਫਿਰ ਲੈ ਕੇ ਆਓਗੇ ਤੁਸੀਂ ਟਰੋਫੀ?
ਹੂੰ।
ਜੇ ਨਾ ਲੈ ਕੇ ਆਏ ਫੇਰ?
ਫੇਰ ਕੀ ਹੋਣਾ? ਕੁਛ ਨਾ ਹੋਣਾ।
ਫੇਰ ਮੈਂ ਕੁੱਟਾਂਗੀ ਵੀ ਫੜ ਕੇ ਅੱਗੋਂ ਲੈ ਕੇ ਡੰਡਾ। ਆਹ ਜਿਹੜੀ ਹਾਕੀ ਇੱਥੇ ਬਣਾਈ ਹੈ, ਇਸੇ ਹਾਕੀ ਨਾਲ ਕੁੱਟਾਂਗੀ ਤੁਹਾਨੂੰ।
ਇਹ ਕਿਹੜੀ ਇੱਕ ਮਿੰਟ ਚ ਆ ਜੂਗੀ?
ਕੀ?
ਇਹ ਜਾਦੂ ਨਾਲ ਆਉਂਦੀ ਹੈ?
ਹਾਂ।
ਨਹੀਂ, ਜਾਦੂ ਕਰਕੇ ਦਿਖਾਓ ਫਿਰ।
ਕੋਈ ਨੀ, ਜਾਦੂ ਕਰ ਦੂੰਗੀ ਮੈਂ।
ਦੇਖੋ, ਕਰਕੇ ਦਿਖਾਓ। ਲੋ ਲੋ।
ਹਾਂ।